ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ।
ਬਾਕਮਾਲ ਆਵਾਜ਼ ਦੇ ਵਿੱਚ ਇਸ ਨੌਜਵਾਨ ਨੇ ਜੋ ਗੀਤ ਗਾਇਆ ਹੈਗਾ, ਹਰ ਇੱਕ ਦੇ ਦਿਲ ਨੂੰ ਛੂਹ ਰਿਹਾ ਹੈ। ਦਰਅਸਲ ਇਹ ਨੌਜਵਾਨ ਆਪਣੀ ਪ੍ਰੇਮਿਕਾ ਦੀ ਯਾਦ ਦੇ ਵਿੱਚ ਇਹ ਸੁੰਦਰ ਅ, ਗੀਤ ਗਾ ਰਿਹਾ ਹੈਗਾ। ਦਰਅਸਲ ਇਸ ਦੀ ਜੋ ਪ੍ਰੇਮਿਕਾ ਹੁੰਦੀ ਹੈ, ਇਸ ਨੂੰ ਛੱਡ ਕੇ ਬਾਹਰ ਵਿਦੇਸ਼ ਤੁਰ ਜਾਂਦੀ ਹੈਗੀ ਹੈ, ਕਿਉਂਕਿ ਪੰਜਾਬ ਦੇ ਵਿੱਚ ਅਕਸਰ ਨੌਜਵਾਨ ਆਪਣੀ ਅ, ਪ੍ਰੇਮਿਕਾ ਦੇ ਨਾਲ ਰਹਿਣ ਦੇ ਜਾਂ ਫਿਰ ਅ, ਜ਼ਿੰਦਗੀ ਭਰ ਸਾਥ ਨਿਭਾਉਣ ਦੇ ਵਾਅਦੇ ਕਰਦੇ ਨੇ ਕਿ ਅਸੀਂ ਅ, ਹਮੇਸ਼ਾ ਇਕੱਠੇ ਰਵਾਂਗੇ। ਤਾਂ ਉਹਨਾਂ ਪਲਾਂ ਨੂੰ ਯਾਦ ਕਰਕੇ ਇਹ ਨੌਜਵਾਨ ਨੇ ਅ, ਗੀਤ ਖੁਦ ਹੀ ਬਣਾਇਆ ਹੈਗਾ। ਤੁਸੀਂ ਵੀ ਜਦੋਂ ਇਸ ਗੀਤ ਨੂੰ ਸੁਣੋਗੇ, ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਸ ਦਾ ਇਹ ਗੀਤ ਕਿਵੇਂ ਜਿਹਾ ਲੱਗਿਆ ਹੈ। ਦਰਅਸਲ ਇਸ ਨੌਜਵਾਨ ਦੀ ਜਿਹੜੀ ਆਵਾਜ਼ ਹੈਗੀ ਹੈ, ਦਿਲ ਨੂੰ ਛੂਹ ਜਾਣ ਵਾਲੀ ਹੈਗੀ ਹੈ, ਜਿੱਥੇ ਇਹ ਨੌਜਵਾਨ ਕਹਿੰਦਾ ਹੈਗਾ ਕਿ ਅ, ਮੇਰੀ ਅ, ਜੋ ਪ੍ਰੇਮਿਕਾ ਹੈ ਵਿਦੇਸ਼ ਚਲੀ ਜਾਂਦੀ ਹੈ ਤੇ ਅ, ਵਿਦੇਸ਼ ਜਾਣ ਤੋਂ ਬਾਅਦ ਵੀ ਅ, ਉਸਦੀ ਜਿਹੜੀ ਬੱਸ ਹੁੰਦੀ ਹੈ, ਉਹ ਵੀ ਉਹਨਾਂ ਦੇ ਅੱਡੇ ਤੇ ਆ ਕੇ ਖੜੀ ਹੋ ਜਾਂਦੀ ਹੈ। ਆਓ ਇੱਕ ਵਾਰ ਸੁਣਦੇ ਹਾਂ ਇਸ ਦੀ ਆਵਾਜ਼।
ਸੀ ਅੰਗਰੇਜ਼ੀ ਤੂੰ ਲੀੜੇ ਸਿਉਣੇ ਸੀ ਸਿੱਖਦੀ, ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਉਹ ਲੱਗਦਾ ਤੇਰਾ ਹੋ ਗਿਆ ਹੋਣਾ ਵਿਆਹ ਸੋਹਣੀਏ, ਉਹ ਮਿੱਟੀ ਦੇ ਵਿੱਚ ਮਿਲ ਗਏ ਮੇਰੇ ਚਾਅ ਸੋਹਣੀਏ। ਕਿੰਨਾ ਕਰਦਾ ਸੀ ਮੈਂ ਤੇਰਾ ਨੀ, ਤੂੰ ਭੁੱਲਦੀ ਜਾਵੇਂ ਮੇਰਾ ਨਾਂ ਸੋਹਣੀਏ। ਜਦੋਂ ਮਾੜਾ ਸਮਾਂ ਹੈ ਚੱਲਦਾ ਏ, ਫਿਰ ਨਸੀਬ ਹੁੰਦੀ ਨਾ ਜਿੱਤਨੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਅਸੀਂ ਅੰਗਰੇਜ਼ੀ ਤੂੰ ਲੀੜੇ ਸਿਉਣੇ ਸੀ ਸਿੱਖਦੀ, ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਉਹ ਲੱਗਦਾ ਤੇਰਾ ਹੋ ਗਿਆ ਹੋਣਾ ਵਿਆਹ ਸੋਹਣੀਏ, ਉਹ ਮਿੱਟੀ ਦੇ ਵਿੱਚ ਮਿਲ ਗਏ ਮੇਰੇ ਚਾਅ ਸੋਹਣੀਏ। ਕਿੰਨਾ ਕਰਦਾ ਸੀ ਮੈਂ ਤੇਰਾ ਨੀ, ਤੂੰ ਭੁੱਲਦੀ ਜਾਵੇਂ ਮੇਰਾ ਨਾਂ ਸੋਹਣੀਏ। ਜਦੋਂ ਮਾੜਾ ਸਮਾਂ ਹੈ ਚੱਲਦਾ ਏ, ਫਿਰ ਨਸੀਬ ਹੁੰਦੀ ਨਾ ਜਿੱਤਨੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਅਸੀਂ ਅੰਗਰੇਜ਼ੀ ਤੂੰ ਲੀੜੇ ਸਿਉਣੇ ਸੀ ਸਿੱਖਦੀ, ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਉਹ ਲੱਗਦਾ ਤੇਰਾ ਹੋ ਗਿਆ ਹੋਣਾ ਵਿਆਹ ਸੋਹਣੀਏ, ਉਹ ਮਿੱਟੀ ਦੇ ਵਿੱਚ ਮਿਲ ਗਏ ਮੇਰੇ ਚਾਅ ਸੋਹਣੀਏ।
ਕਿੰਨਾ ਕਰਦਾ ਸੀ ਮੈਂ ਤੇਰਾ ਨੀ, ਤੂੰ ਭੁੱਲਦੀ ਜਾਵੇਂ ਮੇਰਾ ਨਾਂ ਸੋਹਣੀਏ। ਜਦੋਂ ਮਾੜਾ ਸਮਾਂ ਹੈ ਚੱਲਦਾ ਏ, ਫਿਰ ਨਸੀਬ ਹੁੰਦੀ ਨਾ ਜਿਤਨੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਅਸੀਂ ਅੰਗਰੇਜ਼ੀ ਤੂੰ ਲੀੜੇ ਸਿਉਣੇ ਸੀ ਸਿੱਖਦੀ, ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ। ਉਹ ਲੱਗਦਾ ਤੇਰਾ ਹੋ ਗਿਆ ਹੋਣਾ ਵਿਆਹ ਸੋਹਣੀਏ, ਉਹ ਮਿੱਟੀ ਦੇ ਵਿੱਚ ਮਿਲ ਗਏ ਮੇਰੇ ਚਾਅ ਸੋਹਣੀਏ। ਕਿੰਨਾ ਕਰਦਾ ਸੀ ਮੈਂ ਤੇਰਾ ਨੀ, ਤੂੰ ਭੁੱਲਦੀ ਜਾਵੇਂ ਮੇਰਾ ਨਾਂ ਸੋਹਣੀਏ। ਜਦੋਂ ਮਾੜਾ ਸਮਾਂ ਹੈ ਚੱਲਦਾ ਏ, ਫਿਰ ਨਸੀਬ ਹੁੰਦੀ ਨਾ ਜਿਤਨੀ। ਹੁਣ ਸ਼ਹਿਰ ਤੇਰੇ ਦੀ ਬੱਸ ਮੇਰੇ ਅੱਡੇ ਤੋਂ ਲੰਘਦੀ ਐ, ਵਿੱਚ ਤੂੰ ਨੀ ਦਿਸਦੀ।
ਵਾਹ।